ਲੈ ਸੱਜਣੋ, ਪਿੰਡ ਲੇਹਲ ਖੁਰਦ, ਤਹਿਸੀਲ ਲਹਿਰਾ ਗਾਗਾ ਤੇ ਜ਼ਿਲ੍ਹੇ ਸੰਗਰੂਰ ਤੋਂ ਨਾ ਬਾਈ ਕਾਲੇ ਕੋਲੋਂ ਮੱਝਾਂ ਚਾਰ ਦਿਖਾ ਦਾਂਗੇ ਬਹੁਤ ਕਮਾਲ ਦੀਆਂ। ਤੇ ਆਹ ਦਿਖਾ ਦਾਂਗੇ ਚੌਗੀ ਕੱਟੀ ਤੁਹਾਨੂੰ ਗੱਬਣ, ਬਾਹਲੀ ਅਸਲ ਚੀਜ਼ ਦਿਖਾ ਦਾਂਗੇ। ਤੇ ਇੱਕ ਮੱਝ ਆ ਦਿਖਾ ਦਾਂਗੇ ਇੱਧਰਲੇ ਬੰਨੇ, ਚਾਰ ਤਾਂ ਮੱਝਾਂ ਦਿਖਾ ਦਾਂਗੇ ਤੇ ਇੱਕ ਨਾ ਤੁਹਾਨੂੰ ਮੀਣੀ ਕੱਟੀ ਦਿਖਾਊਂਗਾ, ਬਹੁਤ ਕਮਾਲ ਦੀ ਆ। ਇੱਧਰਲੇ ਬੰਨੇ ਬੰਨ੍ਹ ਰੱਖੀ ਆ ਬਾਈ ਨੇ, ਸਿੰਗ ਬਾਈ ਕਹਿੰਦਾ ਹਲਦੇ ਆ। ਤੇ ਕੁਆਲਿਟੀ ਤੁਹਾਡੇ ਸਾਹਮਣੇ ਆ ਤੇ ਜਿਹੜਾ ਰੇਟ ਆ, ਰੇਟ ਬਿਲਕੁਲ ਜਾਇਜ਼ ਰੇਟ ਕਰਾ ਦੇਣਾ ਤੇ ਬਾਕੀ ਗੱਲਬਾਤ ਤੁਹਾਡੀ ਬਾਈ ਨਾਲ ਕਰਾ ਦਾਂਗੇ, ਡਿਟੇਲ ਸਾਰੀ ਬਾਈ ਨੂੰ ਪੁੱਛ ਲਾਂਗੇ। ਆ ਜਾ ਕਾਲੇ ਫਿਰ, ਹੋਰ ਕਿਵੇਂ ਆ?
ਠੀਕ ਠਾਕ ਗੁਰੀ, ਵਧੀਆ ਵੀਰੇ।
ਚੜ੍ਹਦੀ ਕਲਾ?
ਐਨ ਵੀਰੇ, ਕਿਰਪਾ ਬਾਬੇ ਦੀ।
ਠੀਕ ਆ ਗੱਲ। ਨਾਮ ਤਾਂ ਭਰਾ ਜਾਣਦੇ ਆ, ਨੰਬਰ ਦੱਸ ਦੇ।
ਦੋ ਨਾਲੋਂ ਚੰਗਾ, ਦੋ ਨਾਲੋਂ ਮਾੜਾ।
ਚੱਲੀ ਜਾਂਦਾ।
ਹਾਂ।
ਠੀਕ ਆ ਗੱਲ।
ਨੰਬਰ ਵੀਰੇ 95920।
ਹਾਂਜੀ।
99493।
95920।
99493।
99493। ਨਾ ਬੰਦੇ ਦਾ ਮੈਂ ਇਹ ਕਹੂੰਗਾ ਕਾਲੇ ਯਾਰ, ਬੰਦੇ ਤਾਂ ਸਾਰੇ ਹੀ ਚੰਗੇ ਨੇ, ਪਰ ਬੰਦੇ ਦਾ ਉਹੀ ਗੱਲ ਆ ਵੀ ਆਦਤਾਂ ਮਾੜੀਆਂ ਹੋ ਜਾਂਦੀਆਂ।
ਚਲੋ,
ਬੰਦਾ ਨਹੀਂ ਮਾੜਾ ਹੁੰਦਾ, ਬੰਦੇ ਦੀ ਆਦਤ ਮਾੜੀ ਹੋ ਜਾਂਦੀ ਆ।
ਹਰੇਕ ਚੰਗਾ ਹੈ, ਵਧੀਆ।
ਉਹੀ ਗੱਲ ਆ। ਤੇ ਸ਼ੁਰੂਆਤ ਫਿਰ ਆਹ ਕੱਟੀ ਤੋਂ ਕਰ ਲਈਏ।
ਹਾਂ।
ਆ ਮਾਰ ਲੱਭੀ ਕੈਮਰਾ ਓਏ, ਕੈਮਰਾ ਮਾਰ ਦੇ, ਐਨ ਆ ਗਈ ਫਿੱਟ ਫਿੱਟ ਕੰਮ ਜਮਾ। ਇਹ ਇੱਥੋਂ ਕਰਾ ਚੈੱਕ ਗਾਂਹ ਵਾਲੇ ਬੰਨਿਓ, ਥਣ ਦਾ ਸਾਈਜ਼ ਚੈੱਕ ਕਰਾ ਦੇ ਤੇ ਅਡਰ ਕੁਆਲਿਟੀ ਚੈੱਕ ਕਰਾ ਦੇ। ਤੇ ਸੂਆ ਕਿਹੜਾ ਰਹੂਗੀ ਕਾਲੇ?
ਦੂਜਾ ਵੀਰੇ।
ਆ ਜਾ ਫਿਰ, ਲੈ ਆ ਮੈਦਾਨ ਚ। ਸੂਆ ਰਹੂਗੀ ਦੂਜਾ, ਬੱਚਾ ਕੀ ਆ ਨਾਲ?
ਬੱਚਾ ਕੱਟਾ ਹੈ ਵੀਰੇ, ਤਕਰੀਬਨ ਇੱਕ ਹੀ ਕੱਟੀ ਹੈ ਉਹ ਝੋਟੀ ਮੱਝ ਥੱਲੇ।
ਠੀਕ ਹੈ। ਸੂਆ ਦੂਜਾ, ਨਾਲ ਮੇਲ ਕਾਫ। ਜਿੱਦਾਂ ਦਾ ਥਣ ਲੇਵਾ ਆ ਝੋਟੀ ਨੂੰ ਲੱਗਿਆ, ਐਦਾਂ ਦਾ ਮੈਂ ਤੁਹਾਨੂੰ ਇਹ ਕਹੂੰਗਾ ਵੀ ਯਾਰ 2-3 ਲੱਖ ਵਾਲੀ ਝੋਟੀ ਨੂੰ ਥਣ ਲੇਵਾ ਲੱਗਿਆ ਹੁੰਦਾ। ਉਤਲੇ ਬੰਨੇ ਦੀ ਲਿਆ ਕਾਲੇ ਅੰਦਰ ਦੀ। ਕਿੰਨੇ ਦਿਨ ਦੀ ਸੂਈ ਹੋ ਗਈ?
ਹੋ ਗਏ ਵੀਰੇ 10 ਦਿਨ, 10-11 ਦਿਨ। ਮੈਲਾ ਚੱਲੂਗੀ, ਇਹ ਚੀਜ਼ ਦੀ ਆਪਣੀ ਗਰੰਟੀ।
10-11 ਦਿਨ ਦੀ ਸੂਈ, ਮੈਲਾ ਬਾਈ ਕਹਿੰਦਾ ਲੱਗ ਜਾਣੀ ਆ, ਉਹ ਚੀਜ਼ ਦੀ ਰਹਿਣੀ ਆ ਗਰੰਟੀ।
ਦੁੱਧ ਵੀਰੇ 14 ਕਿਲੋ ਹੁਣ ਤਿਆਰ ਹੋਣਾ ਇਹਨੂੰ।
14 ਕਿਲੋ
ਜਿਵੇਂ ਮਰਜ਼ੀ ਹਾਜ਼ਰ। ਕੰਡੇ ਵਾਲਾ ਜਿਵੇਂ ਮਰਜ਼ੀ। ਇੱਕ ਹਾਲੇ ਤੋਹਫਾ ਹੋਰ ਦਵਾਂਗੇ, ਉਹ ਵਿੱਚ ਦਿਖਾਵਾਂਗੇ ਆਪਾਂ।
ਆ ਲੈ ਚੱਲ, ਲੈ ਚੱਲ।
20 ਕਿਲੋ ਵਾਲੀ ਵੀ।
ਕਿੰਨੇ ਦਿਨ ਦੀ ਸੂਈ ਦੱਸਿਆ ਦੀ?
ਹੋ ਗਏ 10-12 ਦਿਨ ਵੀਰੇ।
10 ਤੋਂ 12 ਦਿਨ ਦੀ ਸੂਈ, ਸੂਆ ਰਹੂਗੀ ਦੂਜਾ, ਥਣ ਲੇਵੇ ਦੀ ਰਹੂਗੀ ਪੂਰੀ ਅਸਲ, ਜ਼ਿਆਦਾ ਸਾਫ਼ ਆਊਗੀ। ਅੰਦਰਲੇ ਬੰਨੇ ਆ ਗਈ ਜਦੋਂ ਝੋਟੀ, ਇੱਥੋਂ ਕਰ ਸਕਦੇ ਹੋ ਚੈੱਕ। 14 ਕਿਲੋ ਦੁੱਧ ਨਾ ਬਾਈ ਕਹਿੰਦਾ ਕੰਡੇ ਤੇ ਤੋਲ ਕੇ ਤਸੱਲੀ ਕਰਾ ਕੇ ਸਿਰਾ ਕਰਾ ਕੇ ਦੇਣਾ। ਰੋਕੀ ਇੱਥੇ, ਰੋਕੀ ਮਾੜਾ, ਇੱਕ ਪੈਰ ਗਾਂਹ ਕਰਾ ਕੇ। ਇਹ ਰੋਕ ਲਾ, ਰੋਕ ਲਾ, ਰੋਕ ਲਾ, ਰੋਕ ਲਾ, ਇੱਥੇ ਹੀ ਰੋਕ ਲਾ। ਇਹ ਇੱਥੋਂ ਕਰ ਸਕਦੇ ਹੋ ਚੈੱਕ ਲੇਵਾ, ਜਿਵੇਂ 4x4 ਨਹੀਂ ਕਹਿੰਦੇ ਵੀ ਥਾਰ 4x4 ਹੁੰਦੀ ਆ, ਇਹ ਆ ਹੁੰਦਾ 4x4। 14 ਕਿਲੋ ਕੰਡੇ ਤੇ ਹਾਜ਼ਰ ਦੁੱਧ ਆ ਤੇ ਬਾਕੀ ਕੁਆਲਿਟੀ ਚੈੱਕ ਕਰ ਸਕਦੇ ਹੋ, ਫੁੱਲ ਬਰੀਕ ਆ ਗਈ, ਮੋਟੀ ਮੈਂਹ ਨਹੀਂ ਕਿਸੇ ਵੀ ਪੱਖ ਤੋਂ। ਥਣ ਮੰਨ ਲਓ ਵੀ ਫੁੱਟ ਫੁੱਟ ਵਾਲਾ ਕੰਮ ਹੀ ਆ, ਘਰੀਆਂ ਇਹਨੂੰ।
ਬਾਕੀ ਚਵਾਈ ਦੀ ਜਮੀ ਓਕੇ ਮਿਲੂਗੀ ਵੀਰੇ।
ਠੀਕ ਆ।
ਮੋਟਾ ਚੋਣ ਮਿਲੂਗਾ ਇਹਨੂੰ ਖੁੱਲਾ।
ਇੱਥੋਂ ਐਨ ਲੈ ਲੈ ਇਹਨੂੰ ਐਂਗਲ ਚ ਪੂਰੀ ਫੁੱਲ।
ਕਿਸੇ ਪੱਖੋਂ ਨਹੀਂ ਵੀਰੇ ਹੈਗੀ।
ਇੱਥੋਂ ਕਰਾ ਦੇ ਲੇਵਾ ਚੈੱਕ, ਇੱਥੋਂ ਮਾਰ ਦੇ ਕੈਮਰਾ ਕਰੀਂ ਕਾਲੇ, ਜਦੋਂ ਉਰਲੇ ਬੰਨੇ ਆਊ ਤਾਂ ਗਾਂਹ ਵਾਲੇ ਬੰਨੇ ਕਰਾ ਦੀ ਚੈੱਕ। ਇਹ ਇੱਥੋਂ ਕਰਾ ਦੇ ਚੈੱਕ।
ਥਣ ਲੇਵੇ ਦੀ ਤਾਂ ਇਹ ਕਹੂੰਗਾ ਵੀ ਪੂਰੀ ਅਸਲ ਆ ਗਈ।
ਸਾਫ ਹੈ ਪੂਰੀ ਵੀਰੇ, ਐਨ ਓਕੇ।
ਹਾਈਟ ਰਹੂਗੀ ਮੀਡੀਅਮ, ਜ਼ਿਆਦਾ ਵੱਡੀ ਨਹੀਂ ਹੈਗੀ, ਹਾਈਟ ਰਹੂਗੀ ਮੀਡੀਅਮ ਆ।
ਹਾਂ, ਹਾਈਟ ਮੀਡੀਅਮ ਹੈ। ਹਾਂ, ਬਾਕੀ ਮੋਟਾਪਣ ਨਹੀਂ ਹੈਗਾ ਗੁਰੀ, ਜਮੀ ਬਰੀਕੀ ਜੇ।
ਤੇ ਹਾਂ, ਗਾਹਾਂ ਨੂੰ ਮੈਂ ਇਹ ਕਹੂੰਗਾ ਵੀ ਜੇ ਕਿਸੇ ਸੱਜਣ ਕੋਲ ਜਾ ਕੇ ਭਰ ਗਈ ਤਾਂ ਚੰਗੇ ਗੱਤਿਆਂ ਦੀ ਆ।
ਹਾਂ, ਬਾਕੀ ਯਾਰ ਵੀਰੇ ਮਾਲ 20-30 ਹਜ਼ਾਰ ਤਾਂ ਪਰ ਸਾਲ ਉਵੇਂ ਵਧੀ ਜਾਂਦਾ ਹੈ।
ਠੀਕ ਆ, ਉਹ ਦੂਜਾ ਬੱਚਾ ਹੀ ਲੱਗੀ ਜਾਂਦਾ, ਠੰਡੀ ਤਾਂ ਬਹੁਤ, ਠੰਡੀ ਬਹੁਤ ਆ, ਦੂਜਾ ਬੱਚਾ ਹੀ ਲੱਗੀ ਜਾਂਦਾ।
ਠੰਡੀ ਬਾਹਲੀ ਹੈ ਵੀਰੇ, ਚਾਹੇ ਐਂ ਬਹਿ ਜੇ। ਹਾਂ ਹਾਂ
ਤੇ ਇੱਥੋਂ ਲੱਭੀ ਕੇਰਾਂ ਹੋਰ ਕਰਾ ਦੇ ਤਸੱਲੀ। ਆਪਣੀ ਵੀਡੀਓ ਲੰਬੀ ਤਾਂ ਹੁੰਦੀ ਆ, ਕੱਲੀ ਕੱਲੀ ਡਿਟੇਲ ਦੱਸੀ ਹੋਈ ਹੁੰਦੀ ਆ ਵੀਡੀਓ ਚ। ਉਰਲੇ ਬੰਨਿਓ ਮਾਰਦੇ ਹੁਣ ਗਾਂਹ ਤੋਂ ਕੈਮਰਾ।
ਹਾਂ, ਨਹੀਂ ਦੱਸਣੀ ਵੀ ਚਾਹੀਦੀ ਹੈ ਗੁਰੀ, ਲੰਬਾ ਬਾਹਲਾ ਦੂਰੋਂ ਆਉਂਦਾ ਬੰਦਾ ਹਨਾ, ਪਤਾ ਲੱਗੇ।
ਠੀਕ ਹੈ। ਹਾਂ, ਕਈ ਭਰਾ ਕਹਿੰਦੇ ਨੇ ਵੀ ਇੱਕ ਗੱਲ ਤੂੰ ਕਈ ਵਾਰੀ ਪੁੱਛ ਲੈਣਾ, ਪੁੱਛ ਤਾਂ ਲੈਣਾ ਉਹਨਾਂ ਵੀ ਕਿਤੇ ਘਾਟ ਨਾ ਰਹਿ ਜੇ।
ਹਾਂ ਹਾਂ, ਘਾਟ ਰਹੇ ਜੇ ਕੁਛ।
ਕਿੰਨੇ ਪੈਸੇ ਇਹਦੇ?
ਹਾਂ, ਦੱਸਣਾ ਦਿਖਾਣਾ ਵੀ ਚਾਹੀਦਾ। ਇਹਦਾ ਵੀਰੇ 1.42 ਹੈ।
1.42, 14 ਕਿਲੋ ਤਿਆਰ, ਮੈਲੇ ਲੱਗੂਗੀ, ਗਰੰਟੀ ਰਹੂਗੀ।
ਹਾਂ, ਐਨ ਜਿਵੇਂ ਮਰਜ਼ੀ ਬੰਦਾ ਚੋਲੇ, ਮੈਲੇ ਚੱਲੂਗੇ ਹਲੇ, ਬੱਚੇ ਦੇ ਮਾਰ ਕੈਮਰਾ ਦੇ, ਐਨ ਗਰੰਟੀ ਹੈ ਵੀਰੇ, ਬੱਚੇ ਦੇ ਵੀ ਮਾਰ ਦੇ ਕੈਮਰਾ।
ਠੀਕ ਆ, ਮੈਲੇ ਬਾਈ ਕਹਿੰਦਾ ਚੱਲੂਗੀ ਅਜੇ, ਗਰੰਟੀ ਵਾਲਾ ਕੰਮ ਹੀ ਰਹੂਗਾ।
ਹਾਂ, ਉਧਰ ਉਧਰ ਬੱਚੇ ਦੇ ਮਾਰ ਦੇ।
ਤੇ ਨਾਲ ਆ ਗਿਆ ਇਹਦੇ ਮੇਲ ਕਾਫ ਵੀ ਬੱਚੇ ਤੇ ਮਾਰਦੇ ਕੈਮਰਾ। ਕਿੰਨਾ ਕੁ ਦੁੱਧ ਕਰ ਦੂ ਪੀਕ ਲੈਵਲ ਤੇ? ਜਮੀ
ਦੁੱਧ ਵੀਰੇ ਲੀਟਰ 1.5 ਲੀਟਰ ਹੋਰ ਵੱਜੂਗੀ, ਬਾਕੀ ਇਹ ਖਾਦ ਖਰਾਕ ਤੇ ਬੰਦੇ ਦੇ ਨਾ, ਅਗਲੇ ਦੀ ਕੇਅਰ ਤੇ ਕਰ ਜੂਗੀ, ਬਾਕੀ ਅਗਲੇ ਦੀ ਕੇਅਰ ਤੇ ਵੀ ਡਿਪੈਂਡ ਕਰਦਾ ਹੈ।
15 ਪਲੱਸ ਕਰ ਦੂ। ਠੀਕ ਆ ਗੱਲ, ਬਾਕੀ ਸੱਜਣ ਦੀ ਕੇਅਰ ਤੇ ਡਿਪੈਂਡ। ਜਿੰਨਾ 14 ਕੰਡੇ ਦਾ ਦੱਸਿਆ ਉਹ ਡੰਗ ਦੋ ਡੰਗ ਕੰਡਾ ਲਵਾ ਲਾਂਗੇ,
ਹਾਂ, ਉਹਨਾਂ ਹੋਊਗਾ। ਇੱਕ ਹੋਰ ਗੱਲ, ਜਿਵੇਂ ਮਾਲ ਹਰਿਆਣੇ ਦਾ ਕੋਈ ਵੀ ਬੰਦਾ ਸਾਬਤ ਕਰਦੇ ਆਪਾਂ ਦੇਣਦਾਰ ਹਾਂ।
ਗਰੰਟੀ ਰਹੂਗੀ। ਜੇ ਕੋਈ ਵੀ ਬੰਦਾ ਕਹਦੇ ਵੀ ਇੱਕ
ਉਚਾਣੇ ਜਾਣੇ ਤੋਂ ਆਈ ਹੈ, ਨਰਮਾਣੇ ਸਾਈਡ ਤੋਂ।
ਠੀਕ ਹੈ ਵੀ ਇੱਕ ਵੀ ਝੋਟੀ ਪੰਜਾਬ ਦੀ ਆ, ਉਹ ਚੀਜ਼ ਦੀ ਗਰੰਟੀ ਰਹੂਗੀ।
ਹਾਂ, ਜਿੱਥੇ ਮਰਜੀ। ਹਾਂ, ਉਹ ਚੀਜ਼ ਦੀ ਗਰੰਟੀ ਹੋਊਗੀ।
ਠੀਕ ਆ ਗੱਲ। ਤੇ ਇਹਦਾ ਕੀ ਰੇਟ ਦੱਸਿਆ ਜੀ?
ਇਹਦਾ 1.42 ਵੀਰੇ, 40 ਦੀ ਝੋਟੀ ਦੇ ਦਾਂਗੇ।
1.42 ਚੋਂ ਮਾਨਤਾ ਨਾ ਪੂਰੇ ਦੀ।
ਹਾਂ, ਬਾਕੀ ਨਾ ਗੁਰੀ ਰੇਟ ਮੇਰੇ ਤੇ ਪਹਿਲਾਂ ਵੀ ਦੇਖ ਆਪਾਂ ਤਕਰੀਬਨ ਵੀਡੀਓ ਪਾਉਂਦੇ ਰਹਿੰਦੇ ਆ ਵੀ ਰੇਟ ਫਿਕਸ ਜੇ ਪਾਉਣੇ ਨੇ।
ਠੀਕ ਆ ਗੱਲ, ਠੀਕ ਆ, ਠੀਕ ਆ, ਠੀਕ ਆ, ਠੀਕ ਆ। ਤੇ ਹੁਣ ਮਾਰ ਲੱਭੀ 2 ਨੰਬਰ ਵਾਲੇ ਜਹਾਜ਼ ਤੇ ਕੈਮਰਾ ਮਾਰ ਓਏ, ਆ ਆ ਆ ਆ ਕਰਾ ਦੇ ਚੈੱਕ, ਇਹ ਆ ਕਰਾ ਦੇ। ਐਦਾਂ ਦੇ ਹਵਾਨੇ ਕਾਮਯਾਬ ਰਹਿੰਦੇ ਨੇ ਬਾਹਰਲੇ ਦੇਸ਼ 'ਚ ਨਾ, ਬੈੜਾਂ ਨੂੰ ਲੱਗਿਆ ਹੁੰਦਾ ਹਵਾਨਾ, ਜਿਹੜਾ ਹਵਾਨਾ ਇਹਨੂੰ ਲੱਗਿਆ ਖੁੱਚਾਂ ਤੋਂ ਉੱਚੇ ਉੱਤੇ ਦਾ ਹਵਾਨਾ ਆ ਗਿਆ, ਕੋਈ ਲਮਕਮਾ ਨਹੀਂ ਕਿਸੇ ਵੀ ਪੱਖ ਤੋਂ।
ਹਾਂ, HF ਦੇ। ਹਾਂ
ਇਹ ਇੱਥੋਂ ਕਰਾ ਦੇ ਚੈੱਕ ਥਣ ਪਛਾਣ ਵਾਲੇ ਪੱਖ ਤੋਂ। ਤੇ ਹੁਣ ਕਰਾ ਦੇ ਗਾੜੀ, ਅਗਾੜੀ ਆਪ ਹੀ ਦਿਖਾਉਂਦੀ ਆ। ਇਹ ਇੱਥੋਂ ਕਰਾ ਦੇ ਚੈੱਕ, 4x4 ਹੀ ਮਿਲਣਗੇ ਸੰਦ ਸਾਰੇ ਤੁਹਾਨੂੰ।
ਵੀਰੇ, ਸਾਰੀ ਉਹ ਚੰਗੀ ਹੈ ਝੋਟੀ,
ਨਾਲ ਇਹਦੇ ਵੀ ਮੇਲ ਕਾਫ ਤੇ ਕੱਦ ਇਹਦਾ ਆ ਗਿਆ ਫੁੱਲ ਵੱਡਾ, ਛੋਟੀ ਕੋਈ ਸੱਜਣ ਮੰਨ ਨਾ ਲਵੇ ਹਨਾ।
ਪੂਰੀ ਵੱਡੀ ਹੈ ਵੀਰੇ।
ਸੂਆ ਕਾਲੇ ਪਹਿਲਾ ਦੰਦੋਂ ਦੇਖੀ ਆ ਕਿਵੇਂ ਆ?
ਦੂਜਾ ਵੀਰੇ, ਪਹਿਲਾ ਵੀਰੇ, ਪਹਿਲਾ ਦੰਦੋਂ ਚੌਗੀ ਹੈ।
ਚਾਰ ਦੰਦ ਆ। ਸੂਆ ਪਹਿਲਾ ਬਾਈ ਕਹਿੰਦਾ, ਦੰਦੋਂ ਚਾਰ ਦੰਦ ਤੇ ਕੁਆਲਿਟੀ ਬਾਹਲੀ ਅਸਲ ਆ ਗਈ। ਤੇ ਦੁੱਧ ਕਿੰਨਾ?
ਦੁੱਧ ਵੀਰੇ 13 ਕਿਲੋ ਕਰ ਰੱਖਿਆ ਹੁਣ, 10 ਦਿਨ 9 ਦਿਨ ਸੂਈ ਨੂੰ ਹੋ ਗਈ ਨੂੰ।
9-10 ਦਿਨ ਦੀ ਸੂਈ, ਚੌਗੀ ਕੱਟੀ, 13 ਕੰਡੇ ਦਾ ਹਾਜ਼ਰ।
ਹਾਂ
ਘੁਮਾ ਦੇ ਫਿਰ, ਚੌਗੀ ਦੇ ਹਿਸਾਬ ਨਾਲ ਤਾਂ ਬਾਈ ਫੁੱਲ ਵੱਡੀ ਆ, ਪੂਰੀ ਵੱਡੀ। ਗਾਂਹ ਵਾਲੇ ਸਾਲ ਬਣਨ ਵਾਲੀ ਆਈਟਮ ਦਿਖਾਵਾਂਗੇ। ਫਿੱਟ ਫਿੱਟ ਝੋਟੀ ਆ, ਐ ਹੱਡ ਚਮਕਦੇ ਨੇ, ਉਹ ਨਹੀਂ ਹੈਗਾ ਮੋਟਾ ਪਾਣਾ ਜਾਂ ਮੈਂ ਕਹੂੰਗਾ ਵੀ ਇਹਦੇ ਉੱਤੇ ਕੋਈ ਮਾਸ ਹੀ ਚੜਿਆ ਪਿਆ ਕੱਲਾ ਜ਼ਿਆਦੇ ਹਨਾ। ਇੱਥੋਂ ਮਾਰੀ ਲੱਭੀ ਗਾਂਹ ਤੋਂ ਕੈਮਰਾ, ਗੇਟ ਕੋਲੋਂ ਮੋੜ ਮਾੜੀ ਜਿਹੀ ਲਿਜਾ ਲੰਬੀ ਐ ਇਹਨੂੰ, ਐਨ ਪੂਰੀ ਪੂਰੀ ਦਿਖਾ ਦਿਆ ਕਰ ਲੱਭੀ। ਇੱਥੋਂ ਘੁਮਾ ਲਾ ਬਾਈ, ਘੁਮਾ ਲਾ, ਘੁਮਾ ਲਾ, ਘੁਮਾ ਲਾ, ਘੁਮਾ ਲਾ, ਤਾਂ ਵਾਲੇ ਬੰਨੇ ਦੀ ਘੁਮਾ ਲਾ। ਇਹ ਇੱਥੋਂ ਕਰਾ ਤਸੱਲੀ ਯਾਰ, ਸੱਚੀਓ ਚੌਗੀ ਆ?
ਚੌਗੀ ਹੈ ਵੀਰੇ।
ਹੈਂ?
ਹਾਂ।
ਤਸੱਲੀ ਵਾਲੀ ਚੌਗੀ?
ਐਨ ਤਸੱਲੀ ਵਾਲੀ ਹੈ।
ਠੀਕ ਹੈ ਗੱਲ, ਕਹਿਣ ਵਾਲੀ ਚੌਗੀ ਤਾਂ ਨਹੀਂ?
ਨਾ, ਕਹਿਣ ਵਾਲੀ ਨਹੀਂ, ਕਹਿਣ ਵਾਲੀ ਤਾਂ ਵੀਰੇ ਅੱਗੇ ਵਾਲੀ ਕੰਮ ਹੈ ਇਹ।
ਕਮਾਲ ਹੈ, ਕਮਾਲ ਹੈ। ਕਹਿਣ ਵਾਲੀ ਚੌਗੀ ਨਹੀਂ ਹੈਗੀ, ਬਾਈ ਕਹਿੰਦਾ ਤਸੱਲੀ ਕਰਾਉਣ ਵਾਲੀ ਚੌਗੀ ਆ। ਇਹ ਲੈ ਚੱਲ, ਲੈ ਚੱਲ, ਉਤਲੇ ਬੰਨੇ ਦੀ ਤੋਰ ਦੇ।
ਥੋੜੇ ਜਿਹਾ ਮੂਰੀ ਦੀ ਉਹ ਕਰਦੀ ਹੈ, ਸੰਗਲ ਪਾਇਆ ਇਹਦੀ ਨਾ।
ਠੀਕ ਹੈ, ਠੀਕ ਹੈ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਚਵਾਈ ਦੀ ਕਿਵੇਂ ਰਹੂਗੀ?
ਐਨ ਮੋਟਾ ਚੋਣ ਹੋਊਗਾ ਵੀਰੇ, ਉਂਗਲ ਹਾਂ।
ਪੂਰਾ ਫੁੱਲ ਮੋਟਾ। ਠੀਕ ਆ ਗੱਲ। ਮੋਟੀ ਚਵਾਈ, ਕੱਦ ਫੁੱਲ ਵੱਡਾ ਤੇ ਦੰਦੋਂ ਬਾਈ ਕਹਿੰਦਾ ਹਲੇ ਚੌਗੀ ਤੁਰੀ ਫਿਰਦੀ ਆ। ਕੁਆਲਿਟੀ ਦਾ ਇਹ ਕਹੂੰਗਾ ਵੀ ਯਾਰ ਸਿਰਾ ਕੁਆਲਿਟੀ ਆ ਗਈ, ਪੂਰੀ ਸਿਰਾ ਹਨਾ। ਇਹ ਇੱਥੋਂ, ਇੱਥੋਂ, ਇੱਥੋਂ ਪੂਰੀ ਸਾਫ਼ ਦਿਖੂਗੀ ਤੁਹਾਨੂੰ ਜਾਂਦੀ। ਇਹ ਇੱਥੋਂ ਕਰ ਸਕਦੇ ਹੋ ਚੈੱਕ। ਇਹ ਇੱਥੋਂ ਲਿਆ, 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 ਉੱਤੋਂ ਦੀ ਘੁਮਾ ਦੇ। ਇਹ ਕੇਰਾਂ ਇੱਥੋਂ, ਇੱਥੋਂ, ਇੱਥੋਂ ਐਂ ਦੀ ਲਿਆ ਕੇ ਨਾ, ਐਂ ਦੀ ਲਿਆ ਥੱਲੋਂ ਦੀ। ਇਹ ਇੱਥੋਂ ਕਰ ਸਕਦੇ ਹੋ ਚੈੱਕ। ਛੋਟੀ ਕੋਈ ਸੱਜਣ ਨਾ ਇਹਨੂੰ ਮੰਨ ਲੇ। ਚੌਗੀ ਦੀ ਬਾਈ ਕਹਿੰਦਾ ਤਸੱਲੀ ਕਰਾ ਕੇ ਦਊਂਗਾ ਪੂਰੀ ਅਸਲ, ਜਿਹੜੀ ਕਹਿੰਦੇ ਹੁੰਦੇ ਆ ਤਸੱਲੀ। ਕਿੰਨੇ ਦਿਨ ਦਾ ਸੂਆ ਦੱਸਿਆ ਕਾਲੇ ਦਾ?
ਹੋ ਗਏ ਵੀਰੇ 10 ਦਿਨ।
ਮੈਲੇ ਲੱਗੂਗੀ?
ਮੈਲੇ ਤਾਂ ਹਾਲੇ 10 ਦਿਨ ਹੋਏ ਨੇ, ਚੱਲੂਗੀ।
ਠੀਕ ਆ। ਦਸਾਂ ਦਿਨਾਂ ਦੀ ਸੂਈ, ਦੰਦੋਂ ਰਹੂਗੀ ਚੌਗੀ, 13 ਕਿਲੋ ਦੁੱਧ ਬਾਈ ਕਹਿੰਦਾ ਕੰਡੇ ਵਾਲਾ ਇਹ ਤਿਆਰ ਕਰ ਗਈ। ਕੁਆਲਿਟੀ ਚੈੱਕ ਕਰ ਸਕਦੇ ਹੋ ਚੌਗੀ ਕੱਟੀ ਦੀ, ਇੱਥੋਂ ਲਾ ਕੇ ਐਨ ਸਿਰਾ ਕੁਆਲਿਟੀ ਰਹੂਗੀ। ਤੇ ਇੱਥੋਂ ਲੱਭੀਆਂ ਤਸੱਲੀ, ਤਸੱਲੀ ਕਰਾ ਦੇ ਪੂਰੀ ਫੁੱਲ ਭਰਾਵਾਂ ਦੀ, ਇੱਥੋਂ ਕਰਾ ਦੇ ਤਸੱਲੀ, ਪੂਰੀ ਅਸਲ ਤਸੱਲੀ ਕਹੂੰਗਾ। ਜਦੋਂ ਇੱਧਰ ਨੂੰ ਜਾਊਗੀ ਗਾੜੀ ਪਛਾੜੀ ਕਰਾ ਦੀ ਚੈੱਕ। ਕਿੰਨਾ ਦੁੱਧ ਕਰ ਦੂ ਕਾਲੇ ਇਹ?
ਦੁੱਧ ਵੀਰੇ 16-17 ਕਿਲੋ ਦੁੱਧ ਕਰ ਦੂਗੀ ਝੋਟੀ।
ਜਿਹੜੇ ਹਿਸਾਬ ਦੀ ਯਾਰ ਕੁਆਲਿਟੀ ਆ ਹਨਾ।
ਜਿਹੜੇ ਹਿਸਾਬ ਨਾਲ, ਜਿਹੜੇ ਹਿਸਾਬ ਨਾਲ ਕੁਆਲਿਟੀ ਹੈ।
ਝੋਟੀ ਇਹ ਕਹੂੰਗਾ ਵੀ ਯਾਰ ਪੂਰੀ ਅਸਲ ਆ ਹਨਾ, ਹੱਥ ਨਹੀਂ ਧਰਾਉਂਦੀ ਕਿਤੋਂ ਵੀ ਕਹਿ ਲਈਏ, ਪੰਜੇ ਕੱਕਿਆਂ ਨਹੀਂ ਕਹਿੰਦੇ।
ਸਾਰੇ ਪਾਸੇ ਚੰਗੀ ਹੈ ਵੀਰੇ ਯਾਰ।
ਕਿੰਨੇ ਪੈਸੇ ਇਹਦੇ?
ਇਹਦਾ ਯਾਰ ਆਪਾਂ ਐ ਨਾਲ ਹੈਰਾਨ ਵਾਲਾ ਰੇਟ ਕਰਾਂਗੇ। ਇਹੋ ਜਿਹੀ ਝੋਟੀਆਂ 2-2, 2.25-2 ਲੱਖ ਮੰਗੀਏ ਤਾਂ ਵੀ ਜਾਇਜ਼ ਹੈ।
ਕੈਮਰਾ ਉਰੇ ਲਿਆ ਲੱਭੀ।
1,65,000 ਰੁਪਏ ਦਾ ਝੋਟੀ ਦਾ ਰੇਟ।
ਇੱਕ 65?
ਇੱਕ 65।
ਇੱਕ 65 ਚੋਂ ਵੀ
ਇੱਕ 65 ਚੋਂ ਛੋਟ ਕਰ ਦਾਂਗੇ, ਜੇ ਦੋ ਜਾਂਦੀਆਂ ਨੇ ਤਾਂ ਜਮੀ, ਜੇ ਕੱਲੀ ਜਾਂਦੀ ਹੈ ਯਾਰ, ਫਿਰ ਵੀ 5000 ਛੋਟ ਹੈ, ਉਦੋਂ ਉੱਪਰ ਨਹੀਂ ਕੁਛ ਹੁੰਦਾ ਹੈਗਾ।
ਇੱਕ 65 ਚੋਂ ਵੀ?
ਇੱਕ 65 ਚੋਂ 1.60 ਦੀ ਝੋਟੀ ਦੇ ਦਾਂਗੇ।
ਉਹ ਮਾਰ ਓਏ ਲੱਭੀ ਕੈਮਰਾ, ਕੇਰਾਂ ਹੋਰ ਤੇ ਤਾਂ ਮਾਰਨਾ ਪਊ ਕੈਮਰਾ। ਮੈਂ ਤਾਂ ਡਰ ਗਿਆ ਸੀ, ਮੈਂ ਕਿਹਾ ਦੋ ਤੋਂ ਬਾਹਰ ਹੀ ਨਾ ਮੰਗ।
ਉਹੀ ਤਾਂ ਗੱਲ ਕਰਦੇ ਆ। ਇਹ ਹੁਣ ਇੱਕ ਹੋਰ ਦੇ ਗੁਰੀ, ਐਦੂ ਪਾ ਤਾਂ ਯਾਰ ਥੱਲੇ ਰੱਬ ਦਾ ਨਾਂ ਹੈ, ਡੇਢ ਦੀ ਤਾਂ ਤੋਕੜ ਗੱਭਣ ਹੈ ਇਹ।
ਨਾ, ਇਦੂੰ ਤੋਂ ਉਹੀ ਗੱਲ ਆ ਵੀ ਹੁਣ ਤਾਂ ਯਾਰ ਇਹ ਸੱਜਣ ਨੇ ਨਾ ਵੀ ਜਮਾਂ ਹੀ ਜਮਾਂ ਹੀ ਖਿੱਚ ਵਾਲਾ ਕੰਮ ਹੀ ਕਰਤਾ ਨਾ।
ਵੀਰੇ ਯਾਰ ਚੀਜ਼ ਵੀ ਦੇਖ ਆਪਾਂ ਐਨ ਦੇ ਰਹੇ ਹਾਂ ਨਾ।
ਐਦੂ ਬਾਅਦ ਤਾਂ
ਕੁਆਲਿਟੀ ਵਧੀਆ ਤੇ ਰੇਟ ਵੀ ਜਾਇਜ਼ ਆ।
ਐਦੂ ਬਾਅਦ ਤਾਂ ਮੈਂ ਇਹ ਕਹੂੰਗਾ ਵੀ ਜਿਹੜਾ ਸੱਜਣ ਐਦੂ ਵੀ ਘੱਟ ਪੈਸੇ ਲਾਊਗਾ ਹਨਾ, ਉਹਦਾ ਰੱਬੇ ਵਾਲੀ ਆ, ਉਹਦਾ ਰੱਬੇ ਵਾਲੀ ਆ। ਤੇ ਹੁਣ ਮਾਰ ਅਗਲੇ ਨੰਬਰ ਤੇ ਆ ਗੱਬਣ ਕੱਟੀ ਆ, ਕਰਾ ਲੱਭੀ ਤਸੱਲੀ ਓਏ। ਇਹ ਕਰਾ ਤਸੱਲੀ, ਪੂਛਾਂ ਪਾਛਾਂ ਤਾਂ ਬਾਹਲੀਆਂ ਬਰੀਕ ਰਹੀਆਂ ਭਰਾ ਕਹਿੰਦਾ।
ਇਹ ਵੀ ਪਹਿਲਣ ਆ ਵੀਰੇ ਹਲੇ।
ਇਹ ਹਲਦੀਆਂ ਵੀ ਨਹੀਂ ਓਏ। ਇਹ ਇੱਥੋਂ, ਇੱਥੋਂ ਮਾਰ ਕੈਮਰਾ ਗਾਂਹ ਵਾਲੇ ਬੰਨਿਓ, ਇੱਥੋਂ ਕਰਾ ਦੇ ਤਸੱਲੀ ਪੂਰੀ ਅਸਲ। ਇਹ ਇੱਥੋਂ 4x4 ਵਾਲਾ ਸਿਸਟਮ ਹੀ ਆ।
ਹਜੇ ਤਾਂ ਲੈਂਦੀ ਹੈ 5-4 ਦਿਨ ਲਾਹੌਰ ਕੱਢ ਦੇ।
ਅੱਛਾ, ਇਹ ਆ ਗਈ ਬਾਈ।
ਇਹ ਵੀ ਪਹਿਲਣ ਆ ਵੀਰੇ ਕੱਟੀ।
ਗੱਬਣ ਝੋਟੀ ਪਹਿਲਣ, ਇੱਥੋਂ ਕਰ ਸਕਦੇ ਹੋ ਕੁਆਲਿਟੀ ਚੈੱਕ, ਫੁੱਲ ਵੱਡੀ, ਪੂਰਾ ਵਜਨ ਹਨਾ, ਵਜਨ ਵੀ ਫੁੱਲ ਆ ਗਿਆ ਤੇ ਇੱਥੇ ਜ਼ਿਆਦਾ ਸਾਫ਼ ਦਿਖੂ। ਇਹ ਦੰਦੋਂ ਕਿਵੇਂ ਕਾਲੇ?
ਇਹ ਛਿੱਗੀ ਹੈ ਵੀਰੇ।
ਛੇ ਦੰਦ।
ਛੇ ਦੰਦ ਹੋ ਰਹੀ ਹੈ।
ਲੈ ਚੱਲ, ਲੈ ਚੱਲ, ਬੋਚ ਕੇ ਲੈ ਚੱਲ, ਤਿਲਕਦੀ ਆ, ਫਰਸ਼ ਖਰਾਬ ਆ। ਇਹ ਦੰਦੋਂ ਛਿੱਗੀ ਰਹੂਗੀ ਪਰ ਸੂਆ ਰਹੂਗੀ ਤੇ ਸਮੁੰਦਰੀ ਜਹਾਜ਼ ਹੀ ਲਈ ਫਿਰਦਾ।
ਹੈ ਪਹਿਲਣ ਆ ਵੀਰੇ। ਮੈਂ ਕਹਿੰਦਾ ਬਾਈ ਯਾਰ ਸਾਰੀ ਉਹ ਚੰਗੀ ਹੈ ਕੱਟੀ। ਅਰ ਇੱਕ ਹੋਰ ਦੇਖ, ਠੰਡੀ ਸੀਲ ਕੱਟੀ ਬਾਹਲੀ ਹੈ, ਜਿਵੇਂ ਮਰਜ਼ੀ ਬੰਦਾ ਚਾਹੇ ਐਂ ਬੈਠਾ ਰਹੇ। ਖੜ ਜਾ।
ਠੀਕ ਹੈ ਗੱਲ ਇਹ।
ਚਾਹੇ ਐਂ ਬੈਠਾ ਰਹੇ ਗੁਰੀ, ਐ ਨਹੀਂ ਹੈਗਾ।
ਪੂਰੀ ਪੂਰੀ ਅਸਲ ਇੱਥੋਂ
ਮੈਂ ਕਹਿੰਦਾ ਬਾਈ ਯਾਰ ਦੇਖ।
ਇਹ ਪਹਿਲਣ ਕੱਟੀ ਆ, ਨਹੀਂ ਪਹਿਲਣ ਮੈਂ ਕਹਿਣਾ ਹੁੰਦਾ ਵੀ ਪਹਿਲਣ ਐ ਬਿਠਾਉਂਦੀ ਨਹੀਂ ਜਿਵੇਂ ਰੱਸਾ ਤਾਂ ਰੱਖਿਆ ਉੱਤੇ ਆ, ਆ ਖੜੀ ਵਾਲਾ ਬੇੜੇ 'ਚ।
ਬਾਈ ਯਾਰ ਸਾਰੇ ਪਾਸੇ ਚੰਗੀ।
ਲੈ
ਚਾਹੇ ਦੋਵੇਂ ਸਾਈਡ ਚ ਹੋਈ ਨਹੀਂ, ਆਪਾਂ ਨੂੰ ਕੋਈ ਉਹ ਨਹੀਂ।
ਫੁੱਲ ਵੱਡੀ ਬਾਈ ਕਹਿੰਦਾ ਦੋਨਾਂ ਪਾਸੇ ਬਹਿ ਕੇ ਚੋਣ ਵਾਲੀ ਆ, ਨੇੜੇ ਲਾ ਕੇ ਤੁਹਾਨੂੰ ਆਰਡਰ ਕੁਆਲਿਟੀ ਚੈੱਕ ਕਰਾ ਦੂੰਗਾ।
ਹਜੇ ਥੋੜਾ ਜਿਹਾ ਭਲਾਂ ਚੈੱਕ ਕੱਟੀ। ਮੈਂ ਕਹਿੰਦਾ ਯਾਰ 5-4 ਦਿਨ ਹੋਰ ਕੱਢ ਜੂ ਕੱਟੀ ਵਾਲੀ, ਸੁਣਦੀ ਹੈ।
ਇਹ ਇੱਥੋਂ ਕਰ ਸਕਦੇ ਹੋ ਚੈੱਕ, ਪੂਰਾ ਸਿਰਾ ਕੰਮ ਹੀ ਹੋਇਆ ਪਿਆ। ਘੁਮਾ ਦੇ ਘੁਮਾ ਦੇ, ਤੋਰ ਦੇ ਕਿਰਾਂ ਇਹਨੂੰ, ਤੋਰ ਦੇ ਤੋਰ ਦੇ। ਥੋੜੀ ਜਿਹੀ ਉਧਰਲੇ ਬੰਨੇ ਸਾਫ਼ ਜ਼ਿਆਦੇ ਆਊਗੀ ਵੀਡੀਓ ਜਦੋਂ ਅੰਦਰਲੇ ਬੰਨੇ ਘੁੰਮੂਗੀ। ਇੱਥੇ ਥੱਲੇ ਘੁਮਾ ਲਈਆਂ ਜੀ।
ਐਂ ਘੁਮਾਵਾਂਗੇ ਬਾਈ।
ਘੁਮਾ ਲਾ ਘੁਮਾ ਲਾ, ਇੱਧਰ ਲੰਬੀ ਪਛਾਣ ਵਾਲੇ ਪੱਖ ਤੋਂ ਦਿਖਾ ਦੂੰਗਾ।
ਐਂ ਦਿਖਾ ਦੇ।
ਸੂਆ ਇਹ ਵੀ ਪਹਿਲਾ ਰਹੂਗੀ ਤੇ ਦੰਦੋਂ ਬਾਈ ਕਹਿੰਦਾ ਰਹੂਗੀ ਛਿੱਗੀ। ਇਹ ਆ ਗਈ ਗੱਬਣ, ਸਮੁੰਦਰੀ ਜਹਾਜ਼ ਵਾਲਾ ਕੰਮ ਹੀ ਆ ਓਏ। ਕਿੰਨੇ ਦਿਨ ਕੱਢਦੀ ਆ ਕਾਲੇ?
ਲੈ ਜੂਗੀ 5-4 ਦਿਨ ਗੁਰੀ ਵੀਰੇ।
5-4 ਦਿਨ।
ਹਜੇ ਪਤਾ ਨਹੀਂ ਹੈਗਾ ਉੱਪਰੋਂ ਵੀ ਝੋਟੀ ਨੂੰ।
ਠੀਕ ਹੈ ਗੱਲ।
ਹਾਂ।
4 ਤੋਂ 5 ਦਿਨ ਕੱਢ ਦੂਗੀ। ਤੇ ਦੁੱਧ ਕਿੰਨਾ ਕੁ ਪਾ ਸਕਦੀ ਹੈ ਕਾਲੇ?
ਦੁੱਧ ਵੀਰੇ ਪਾ ਦੂਗੀ ਸਾਲੋਂ 16-17 ਕਿਲੋ ਵਾਲੀ ਕੱਟੀ ਹੈ। ਬਾਕੀ ਦੱਸ ਦੇਖੋ, ਬਾਕੀ ਨਾ ਇੱਕ ਹੋਰ ਹੈ ਗੁਰੀ।
ਹਾਂਜੀ।
ਅਗਲੇ ਨੇ ਵੀ ਆਪਣੀ ਜੱਜਮੈਂਟ ਨਾਲ ਲੈਣੀ ਹੈ ਨਾ ਵੀਰੇ।
ਠੀਕ ਆ। ਇਹ ਰਹੂਗੀ ਬਾਈ ਕਹਿੰਦਾ ਪਹਿਲਾ ਸੂਆ, ਦੰਦੋਂ ਛਿੱਗੀ, 4 ਤੋਂ 5 ਦਿਨ ਬਾਕੀ ਤੇ ਦੁੱਧ ਦੀ ਇਹ ਤੋਂ ਜਿਹੜੀ ਉਮੀਦ ਆ, ਉਮੀਦ ਹੈਗੀ ਆ 16 ਤੋਂ 17 ਕੇਜੀ ਦੀ। ਕੱਦ ਆ ਗਿਆ ਪੂਰਾ ਫੁੱਲ ਤੇ ਬਣੂਗੀ ਬਹੁਤ ਥੱਲੇ, ਭੂੰਗ ਵਾਲਾ ਕੰਮ ਹੀ
ਹੁਣੇ ਬਾਈ ਬਹੁਤ ਬਣੀ ਫਿਰਦੀ ਹੈ।